ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਦੋ ਮੱਝਾਂ ਦੋ ਮੱਝਾਂ ਵਿਕਾਊ ਆ ਭਰਾ, ਇੱਕ ਤਾਜ਼ੀ ਸੂਈ ਵੀ ਆ, ਇਹਨੂੰ ਸੂਈ ਨੂੰ ਕੁਝ ਦਿਨ ਹੋ ਗਏ। ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਇੱਕ ਬਾਈ ਕੋਲ ਗਾਂ ਵਿਕਾਊ ਆ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਵੀਰੇ ਕਾਲਾ, ਚੀਮਾ ਜੋਧਪੁਰ, ਬਰਨਾਲਾ।
ਪਿੰਡ? ਜ਼ਿਲ੍ਹਾ? ਹਾਂਜੀ, ਮੱਝ ਦੀ ਜਾਣਕਾਰੀ ਦਿਓ ਆਪਣੀ ਜੀ।
ਵੀਰੇ ਮੱਝ ਅੱਜ ਹੀ ਸੂਈ ਹੈਗੀ, ਬਾਰਾਂ ਕੁ ਵਜੇ ਜੇਰ ਜੂਰ ਪੈ ਗਈ ਵੀਰੇ।
ਹਾਂਜੀ, ਜੇਰ ਡਨ।
ਹਾਂ ਵੀਰੇ, ਮਗਰ ਕੱਟੀ ਆ।
ਠੀਕ ਆ। ਰੇਟ ਭਰਾ ਦਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਰੇਟ ਫੋਨ ਤੇ। ਲੋ ਭਰਾ, ਕੱਟੀ ਪਹਿਲਾਂ ਚੈੱਕ ਕਰੋ।
ਹਾਂਜੀ ਵੀਰੇ,
ਲੋ ਜੀ, ਨਾੜੂ ਵਾਲੇ ਨਾਲ ਆ।
ਅੱਜ ਹੀ ਸੂਈ ਆ ਵੀਰੇ।
ਠੀਕ ਹੈ ਜੀ। ਲੋ ਜੀ, ਦੁੱਧ ਬਈ ਪਿਛਲੇ ਸੂਏ?
ਪਿਛਲੇ ਸੂਏ ਵੀਰੇ ਤੋਕੜ, ਆਪਾਂ ਤੋਕੜ ਲਿਆਏ ਸੀਗੇ, ਤਿੰਨਾਂ ਮਹੀਨਿਆਂ ਦੀ ਗੱਭਣ ਸੀ ਵੀਰੇ, ਉਦੋਂ ਚੌਦਾਂ ਕਿਲੋ ਦੁੱਧ ਸੀਗਾ।
ਹਾਂਜੀ, ਉਹ ਚੌਦਾਂ ਲੀਟਰ ਸੀ।
ਹਾਂਜੀ ਵੀਰੇ।
ਠੀਕ ਹੈ ਜੀ, ਤੋਰ ਦੋ ਭਰਾ। ਲੋ ਜੀ, ਚੈੱਕ ਕਰ ਸਕਦੇ ਲੇਵਾ ਕਰਮਾਂ ਵਾਲੀ ਦਾ, ਚੰਗੀ ਪਲੀ ਪਲੋਸੀ ਆ। ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ। ਲੋ ਜੀ, ਹਲੇ ਜੇਰ ਹੁਣੀ ਪਈ ਆ ਬਾਈ ਕਹਿੰਦਾ, ਤੇ ਜੇਰ ਨੱਪਤੀ, ਥੋੜਾ ਜਿਹਾ ਮੈਂ ਲੇਟ ਹੋ ਗਿਆ, ਇਸ ਕਰਕੇ ਇਹਨਾਂ ਨੇ ਪਹਿਲਾਂ ਨੱਪਤੀ। ਠੀਕ ਹੈ ਨਾ। ਤੇ ਖੂਨ ਖਾਨ ਤਾਂ ਦਿੰਦੇ ਹੀ ਆ ਲੱਗਿਆ ਵਾ। ਠੀਕ ਹੈ ਜੀ। ਲਓ ਜੀ, ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਲਓ ਜੀ, ਕੱਟੀ ਬਹੁਤ ਸੋਹਣੀ ਦਿੱਤੀ ਆ ਬਾਈ। ਕੱਟੀ ਦਾ ਪਤਾ ਕੋਈ ਕਿਹੜਾ ਟਿਕਟ ਭਰਾਵਾ ਸੀ?
ਐਮ ਉਨੱਤੀ ਦਾ ਵੀਰੇ।
ਐਮ ਉਨੱਤੀ ਦੀ ਕੱਟੀ ਆ।
ਹਾਂਜੀ ਵੀਰੇ।
ਠੀਕ ਆ, ਮਾੜਾ ਕੱਟੀ ਦਾ ਮੂੰਹ ਕਰਿਓ ਤੈਨੂੰ। ਲਓ ਜੀ, ਵੈਸੇ ਕਰ ਹੀ ਲਿਆ ਹੁਣ ਤਕਰੀਬਨ ਫੇਰ ਚ ਲੱਗਦਾ। ਲਓ ਜੀ, ਐਮ ਉਨੱਤੀ ਦਾ ਬੱਚਾ ਹੈ। ਲਓ ਜੀ, ਘੁਮਾ ਦਿਓ ਮਾੜਾ ਜਿਹਾ ਮੂੰਹ, ਮਾੜਾ ਘੁਮਾਈ ਦਿਓ, ਮੂੰਹ ਘੁਮਾ ਦਿਓ ਬਸ ਮਾੜਾ ਜਿਹਾ। ਲਓ ਜੀ, ਬਹੁਤ ਸੋਹਣੀ ਕੱਟੀ ਹੈ ਜੀ, ਚੈੱਕ ਕਰ ਸਕਦੇ ਹੋ। ਠੀਕ ਆ ਵੀ, ਬਸ ਬੰਦ ਹੋ ਬੰਦ ਹੋ ਬੰਦ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਵੀਰੇ ਦੁੱਗੀ ਆ ਝੋਟੀ, ਗਿਆਰਾਂ ਕਿਲੋ ਦੁੱਧ, ਦਸ ਕਿਲੋ ਦੁੱਧ ਦੀ ਗਾਰੰਟੀ ਦੇ ਸਕਦੇ ਝੋਟੀ ਦੀ ਵੀਰੇ।
ਠੀਕ ਆ,
ਦੁੱਗੀ ਮੂੰਹਾਂ ਮਗਰ ਕੱਟੀ ਆ ਵੀਰੇ।
ਮਗਰ ਕੱਟੀ ਆ।
ਹਾਂਜੀ।
ਤੇ ਰੇਟ ਰੂਟ ਭਰਾ ਦਾ?
ਰੇਟ ਫੋਨ ਤੇ ਵੀਰੇ।
ਰੇਟ ਇਹਦਾ ਵੀ ਫੋਨ ਤੇ। ਲੋ ਭਰਾ, ਚੈੱਕ ਕਰੋ ਫੇਸ ਕੁਆਲਿਟੀ ਦੁੱਗੀ ਆ ਬਾਈ ਕਹਿੰਦਾ, ਫੇਸ ਤਾਂ ਤੁਸੀਂ ਚੈੱਕ ਕਰ ਸਕਦੇ ਹੋ ਭਰਾ।
ਹਾਂਜੀ।
ਇਹਦਾ ਟੀਕੇ ਟੂਕੇ ਦਾ ਪਤਾ ਭਰਾ ਕੁਛ?
ਨਾ ਵੀਰੇ,
ਇਹਦਾ ਟੀਕੇ ਦਾ ਪਤਾ ਨਹੀਂ ਕੁਛ। ਠੀਕ ਆ, ਕੱਟੀ ਦਾ ਤੁਹਾਨੂੰ ਦਿਖਾਉਣੇ ਆ। ਪਹਿਲਾਂ ਝੋਟੀ ਦੇਖੋ ਦੁੱਗੀ। ਲੋ ਜੀ, ਤੋਰਾ ਤਾਰਾ ਪਿੱਠ ਪੂੜਾ ਬਹੁਤ ਸੋਹਣਾ ਇਹਦਾ ਵੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਮੋੜ ਦੇ ਪਰ ਮੋੜ ਦੇ ਮੋੜ।
ਥੋੜੀ ਧੱਕ ਮੂਹਰ ਨੂੰ ਆ ਕੱਟੀ ਦੀ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਲਿਆਓ, ਕੋਈ ਗੱਲ ਨਹੀਂ ਚੈੱਕ।
ਆਪਾਂ ਬਾਜ਼ਾਰ ਬਜ਼ੂਰ ਨਹੀਂ ਤਾਂ ਉਵੇਂ ਸੈਂਪਲ ਹੀ ਆਪਣੇ ਦਾ ਵਿਆਹ ਚੱਲੀ ਜਾਂਦਾ, ਤਾਂ ਕਰਕੇ ਵੀ ਚੱਲ ਪਸ਼ੂ ਖੜੇ ਵੇਚ ਦਈਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਭਰਾ, ਤੱਕ ਮੂਰ ਨੂੰ ਇਹਦੀ ਜ਼ਰੂਰ। ਠੀਕ ਹੈ ਨਾ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੇ ਨੂੰ। ਲਓ ਜੀ, ਆਹ ਸੇ ਬੱਚਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ।
ਪਸਮਾ ਕੇ ਦਿਖਾ ਦਿੰਨੇ ਆਪਾਂ। ਬਹਿ
ਕੋਈ ਗੱਲ ਨਹੀਂ, ਜਿਵੇਂ ਕਰਨਾ ਕਰ ਲਓ। ਦਿਖਾ ਦਿਓ, ਦਿਖਾ ਦਿਓ। ਲਓ ਜੀ, ਬੱਚਾ ਵੀ ਤੁਹਾਡੇ ਤੁਹਾਡੇ ਸਾਹਮਣੇ ਛੱਡ ਕੇ ਦਿਖਾ ਦਿਓ ਬਾਈ ਕਹਿੰਦਾ।
ਦੇਖਿਓ ਥਣ ਕਿਹੋ ਜਿਹਾ ਮਾਰਤੀ ਹੈ ਵੀਰੇ ਕੱਟੀ।
ਠੀਕ ਹੈ ਜੀ, ਠੀਕ ਹੈ। ਬਾਕੀ ਦੋ ਡੰਗ ਚੋ ਕੇ ਤਸੱਲੀ ਵੀ ਕਰ ਸਕਦੇ।
ਹਾਂ ਵੀਰੇ ਹਾਂ, ਰਵੇ ਆਪਣੇ ਕੋਲੇ ਆ ਕੇ ਬੰਦਾ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਲੋ ਭਰਾ, ਬਾਈ ਕਹਿੰਦਾ ਤਸੱਲੀ ਵੀ ਕਰ ਸਕਦੇ ਹੋ ਘਰੇ ਆ ਕੇ।
ਚੋ ਕੇ ਪੈਸੇ ਪਾ ਦੇ ਯਾਰ ਆਪਾਂ ਨੂੰ, ਇਹੋ ਜਿਹੇ ਵੀ ਕੋਈ ਉਹ ਨਹੀਂ ਬੰਦੇ ਦਾ।
ਠੀਕ ਹੈ ਜੀ।
ਹਾਂਜੀ ਵੀਰੇ।
ਠੀਕ ਹੈ ਜੀ, ਠੀਕ। ਲਓ ਜੀ, ਕੱਦ ਬੈਠ ਸੁੱਖ ਨਾ ਕਰਮ ਵਾਲੇ ਦਾ ਸੋਹਣਾ। ਲਓ ਜੀ,
ਚੋਣ ਚਾਣ ਚੰਗਾ ਵੀਰੇ ਲੈ।
ਲਓ ਜੀ, ਲਓ।
ਦੇਖ।
ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਦੂਜੀ ਵੀ ਮਾਰ ਦੋ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਦੇਖੋ ਥਣ ਥੂਣ ਕੱਟੀ ਦਾ।
ਬਹੁਤ ਸੋਹਣਾ ਥਣ। ਲਓ ਜੀ, ਠੀਕ ਹੈ ਜੀ।
ਚੰਗੀ ਲੱਗਦੀ ਹੁਣ ਬਸ ਪੂਰੀ।
ਲਓ ਜੀ, ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ, ਚੈੱਕ ਕਰੋ, ਥਣ ਥੁਣ ਦਾ ਲੇਵਾ। ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੇ। ਠੀਕ ਹੈ ਜੀ, ਮੋੜ ਲਓ ਜੀ।
ਗਾਹਣ ਵੀ ਦੁੱਗਣੇ ਕਰੂ ਕੱਟੀ ਵੀਰੇ, ਜਿਹੜਾ ਮਰਜੀ ਸਾਂਭ ਲਏ।
ਠੀਕ ਹੈ ਜੀ। ਹਾਂਜੀ ਹਾਂਜੀ। ਭਈਆ, ਚਿੱਟੀਆਂ ਲੱਤਾਂ ਜੀ ਕਾਹਤੋਂ ਆਏ ਆ?
ਇਹ ਰੋਸੀ ਹੈ ਵੀਰੇ।
ਇਹ ਰੋਸੀ, ਠੀਕ।
ਹਾਂਜੀ।
ਰੋਸੀ ਹੈ ਭਰਾ ਇਹ, ਠੀਕ ਹੈ। ਲਓ ਜੀ, ਥਣ ਬਹੁਤ ਸੋਹਣਾ। ਠੀਕ ਹੈ ਜੀ।
ਓਕੇ।
ਹਾਂਜੀ ਵੀ, ਗਾਂ ਦੀ ਜਾਣਕਾਰੀ ਦਿਓ ਜੀ।
ਵੀਰੇ ਪੰਦਰਾਂ ਕਿਲੋ ਦੁੱਧ ਆ, ਛੱਬੀ ਦਿਨ ਹੋ ਗਏ ਸੂਈ ਨੂੰ।
ਹਾਂਜੀ। ਹਾਂਜੀ।
ਪਚਵੰਜਾ ਹਜ਼ਾਰ ਰੁਪਏ ਰੇਟ ਆ ਦਾ।
ਤੇ ਬੱਚਾ?
ਬੱਚਾ ਹੈ ਨਹੀਂ ਵੀਰੇ, ਬੱਸਾ ਪਰਸੋਂ ਮਰ ਗਿਆ।
ਠੀਕ ਹੈ, ਬਸ ਅਸੀਂ ਲਓ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਤੋਰ ਦੋ ਮਾਈ ਮਾੜਾ ਜਿਹਾ ਇਹਨੂੰ ਵੀ। ਲਓ ਜੀ, ਚੈੱਕ ਕਰਾਂ ਕੱਦ ਬੈੱਡ ਸੁੱਖ ਨਾ ਕਰਮ ਵਾਲੀ ਦਾ। ਇਧਰ ਹੀ ਤੋਰ ਦੋ ਵੀਰੇ ਲੰਮੀ। ਲਓ ਜੀ, ਰੇਟ ਪਚਵੰਜਾ ਹਜ਼ਾਰ ਭਰਾ।
ਤੀਜਾ ਸੂਆ ਵੀਰੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਮੋੜ ਦਿਓ, ਮੋੜ ਦਿਓ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਚੀਮਾ। ਬੰਨ ਦਿਓ ਬਾਈ, ਇੱਥੇ ਹੀ ਬੰਨ ਦਿਓ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.